ਇਸ ਪੌੜੀ ਦਾ ਬਾਈ ਹਜ਼ਾਰ ਪਾਠ ਚੌਦਾਂ ਦਿਨਾਂ ਵਿੱਚ ਕਰੋ। ਪਾਠ ਸੋਮਵਾਰ ਤੋਂ ਆਰੰਭ ਕਰਨਾ। ਇਸ਼ਟ ਦੇਵ ਦਾ ਸੁਪਨੇ ਵਿੱਚ ਦਰਸ਼ਨ ਹੋਵੇ, ਮਾਨ ਸਤਿਕਾਰ ਵਧੇ, ਸਾਰੇ ਲੋਕ ਇੱਜ਼ਤ ਕਰਦੇ ਹਨ। ਇਸ ਤਰ੍ਹਾਂ ਦੇ ਗਿਆਨਵਰਧਕ ਵੀਡੀਓ ਵੇਖਣ ਵਾਸਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ। ਪੌੜੀ ਦਸਵੀਂ। ਸੁਣੀਏ ਸਤ ਸੰਤੋਖ ਗਿਆਨ, ਸੁਣੀਏ ਅੜਸਠ ਕਾ ਇਸ਼ਨਾਨ, ਸੁਣੀਏ ਪੜ ਪੜ ਪਾਵੈ ਮਾਨ, ਸੁਣੀਏ ਲਾਗੈ ਸਹਿਜ ਧਿਆਨ। ਨਾਨਕ ਭਗਤਾ ਸਦਾ ਵਿਗਾਸ, ਸੁਣੀਏ ਦੂਖ ਪਾਪ ਕਾ ਨਾਸ਼। ਵਿਆਖਿਆ। ਨਾਮ ਸੁਣਨ ਨਾਲ ਮਨੁੱਖ ਨੂੰ ਸੱਚ, ਸੰਤੋਖ ਅਤੇ ਗਿਆਨ ਵਰਗੇ ਮੁੱਢਲੇ ਧਰਮਾਂ ਦੀ ਪ੍ਰਾਪਤੀ ਹੁੰਦੀ ਹੈ। ਨਾਮ ਨੂੰ ਸੁਣਨ ਮਾਤਰ ਨਾਲ ਸਭ ਤੀਰਥਾਂ ਵਿੱਚ ਉੱਤਮ ਅਠਾਹਠ ਤੀਰਥਾਂ ਦੇ ਇਸ਼ਨਾਨ ਦਾ ਫਲ ਪ੍ਰਾਪਤ ਹੋ ਜਾਂਦਾ ਹੈ। ਨਿਰੰਕਾਰ ਦੇ ਨਾਮ ਨੂੰ ਸੁਣਨ ਤੋਂ ਬਾਅਦ ਬਾਰ-ਬਾਰ ਰਸਨਾ ਤੇ ਲਿਆਉਣ ਵਾਲੇ ਮਨੁੱਖ ਨੂੰ ਉਸ ਦੇ ਦਰਬਾਰ ਵਿੱਚ ਮਾਣ ਪ੍ਰਾਪਤ ਹੁੰਦਾ ਹੈ। ਨਾਮ ਸੁਣਨ ਨਾਲ ਸੌਖੇ ਹੀ ਪਰਮਾਤਮਾ ਵਿੱਚ ਧਿਆਨ ਲੱਗ ਜਾਂਦਾ ਹੈ, ਕਿਉਂਕਿ ਇਸ ਨਾਲ ਆਤਮਿਕ ਸ਼ੁੱਧੀ ਹੋ ਕੇ ਗਿਆਨ ਪ੍ਰਾਪਤ ਹੁੰਦਾ ਹੈ। ਗੁਰੂ ਸਾਹਿਬ ਫਰਮਾਉਂਦੇ ਹਨ ਕਿ ਪ੍ਰਭੂ ਦੀ ਬੰਦਗੀ ਕਰਨ ਵਾਲੇ ਸਦਾ ਖਿੜੇ ਰਹਿੰਦੇ ਹਨ। ਪ੍ਰਭੂ ਦਾ ਨਾਮ ਸੁਣਨ ਨਾਲ ਸਭ ਦੁੱਖਾਂ ਅਤੇ ਪਾਪਾਂ ਦਾ ਨਾਸ਼ ਹੁੰਦਾ ਹੈ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।